ਅਹ ਭਗਵੰਤ ਮਾਨ ਜੀ, ਤੁਹਾਨੂੰ ਵੈਸੇ ਤਾਂ ਬੇਸ਼ਰਮ ਹੋ ਔਰ ਬੇਸ਼ਰਮਾਂ ਨੂੰ, ਟਾਊਟਾਂ ਨੂੰ ਕੋਈ ਸ਼ਰਮ ਨਹੀਂ ਹੁੰਦੀ। ਅਥਰੂ ਗੈਸ ਦੇ ਗੋਲੇ, ਰਬੜ ਦੀ ਬੁਲਟਸ ਸਿੱਧੇ ਫਾਇਰ ਹੋ ਰਹੇ ਆ ਪੰਜਾਬ ਦੀ ਧਰਤੀ ਤੇ ਆ ਕੇ, ਇੱਥੇ ਆ ਕੇ ਜਾਨੀ ਮਾਲੀ ਨੁਕਸਾਨ ਕਰ ਰਹੇ ਆ, ਟਰੈਕਟਰ ਭੰਨ ਕੇ ਗਏ ਆ। ਤਦ ਉਹਨਾਂ ਤੇ ਪੰਜਾਬ ਦੀ ਧਰਤੀ ਤੇ ਤੁਸੀਂ ਉਹਨਾਂ ਨੂੰ ਮਹਿਫੂਜ਼, ਸੁਰੱਖਿਅਤ ਨਹੀਂ ਰੱਖ ਸਕ ਰਹੇ। ਤੁਹਾਡੀ ਬਹੁਤ ਵੱਡੀ ਇਹ ਫੇਲਿਅਰ ਹੈ। You if you have any shame, ਬੇਸ਼ਰਮ ਹੋ, ਸ਼ੇਮ ਤਾਂ ਹੈ ਨਹੀਂ, ਮਗਰ ਤੁਹਾਡੇ ਜੇ ਮਾੜਾ ਮੋਟਾ ਕੋਈ ਨੈਤਿਕਤਾ ਰਹਿ ਗਈ, ਅਸਤੀਫਾ ਦਿਓ। ਸਤਿ ਸ਼੍ਰੀ ਅਕਾਲ ਜੀ। ਅੱਜ ਅਹ, ਭਗਵੰਤ ਮਾਨ ਜੀ, ਤੁਹਾਨੂੰ ਵੈਸੇ ਤਾਂ ਬੇਸ਼ਰਮ ਹੋ ਔਰ ਬੇਸ਼ਰਮਾਂ ਨੂੰ, ਟਾਊਟਾਂ ਨੂੰ ਕੋਈ ਸ਼ਰਮ ਨਹੀਂ ਹੁੰਦੀ। ਅੱਜ ਤੁਹਾਡੇ ਵਜ਼ੀਰ ਨੇ ਬਲਬੀਰ ਸਿੰਘ ਦਾ ਇੱਕ ਅੰਗਰੇਜ਼ੀ ਅਖਬਾਰ 'ਚ ਬਿਆਨ ਹੈ, ਹੋਰ ਜਗ੍ਹਾ ਵੀ ਛਪੇ ਆ, ਕਿ ਢਾਈ ਸੌ ਤੋਂ ਵੱਧ ਕਿਸਾਨ ਜ਼ਖਮੀ ਹੋਇਆ ਹੈ ਸ਼ੰਭੂ ਤੇ ਖਨੌਰੀ ਬਾਰਡਰ ਤੇ ਔਰ ਵੀਹ ਦੇ ਹਾਲਾਤ ਬੜੇ ਸੀਰੀਅਸ ਨੇ, ਉਹਨਾਂ ਚੋਂ ਚਾਰਾਂ ਦੀ ਡੈਥ ਹੋ ਗਈ ਹੈ ਔਰ ਕਈ ਇਹੋ ਜਿਹੇ ਨੇ ਜਿਨ੍ਹਾਂ ਦੀ ਗਿਣਤੀ ਪੰਜ ਤੋਂ ਦਸ ਦੱਸੀ ਜਾਂਦੀ ਹੈ, ਜਿਨ੍ਹਾਂ ਦੀ ਪਰਮਨੈਂਟ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਹੈ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੇਰਾਂ ਤਰੀਕ ਤੋਂ ਇਹ ਸਭ ਕੁਝ ਸ਼ੁਰੂ ਹੋਇਆ, ਅੰਨਾ ਧੁੰਨ ਫਾਇਰਿੰਗ, ਅਥਰੂ ਗੈਸ ਦੇ ਗੋਲੇ, ਰਬੜ ਦੀ ਬੁਲਟਸ ਸਿੱਧੇ ਫਾਇਰ ਹੋ ਰਹੇ ਆ ਪੰਜਾਬ ਦੀ ਧਰਤੀ ਤੇ ਆ ਕੇ, ਇੱਥੇ ਆ ਕੇ ਜਾਨੀ ਮਾਲੀ ਨੁਕਸਾਨ ਕਰ ਰਹੇ ਆ, ਟਰੈਕਟਰ ਭੰਨ ਕੇ ਗਏ ਆ, ਸੰਦ ਭੰਨ ਕੇ ਗਏ ਆ, ਟਰਾਲੀਆਂ, ਟਰੈਕਟਰ, ਹਰ ਚੀਜ਼ ਦੀ ਚੋਰੀ ਕੀਤੀ ਆ, ਭੰਨਿਆ, ਸਭ ਕੁਝ ਹੈ ਪੰਜਾਬ ਦੀ ਧਰਤੀ ਤੇ ਆ ਕੇ ਕਰਕੇ ਗਏ ਆ। ਅੱਜ ਤੁਹਾਡੇ ਵਜ਼ੀਰ ਨੇ ਇਹ ਗੱਲ ਨੂੰ ਕਬੂਲ ਕਰ ਲਿਆ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੇਰਾਂ ਤਰੀਕ, ਅੱਜ ਚੌਵੀ ਹੋ ਗਈ, ਆਲਮੋਸਟ ਦਸ ਡੇਜ਼ ਆ ਓਵਰ। ਦਸਾਂ ਦਿਨਾਂ 'ਚ ਤੁਸੀਂ ਪਰਚਾ ਨਹੀਂ ਦਰਜ ਕਰ ਪਾਏ ਹੋ। ਇਸ ਨੂੰ ਮਿਲੀ ਭੁਗਤ ਕਹਿੰਦੇ ਆ, ਇਹਨੂੰ ਟਾਊਟੀ ਕਹਿੰਦੇ ਆ ਕਿ ਤੁਸੀਂ ਜੇ ਪੰਜਾਬ ਦੇ ਹੋਮ ਮਿਨਿਸਟਰ ਦੇ ਨਾਤੇ ਪੰਜਾਬ ਦੇ ਹਰ ਵਸਨੀਕ ਦੀ, ਤਿੰਨ ਕਰੋੜ ਆਬਾਦੀ ਦੀ, ਹਰ ਕਿਸਾਨ ਦੀ, ਖੇਤ ਮਜ਼ਦੂਰ ਦੇ, ਦੇਸ਼ ਦੇ ਅੰਨਦਾਤਾ ਦੀ, ਜਿਹੜਾ ਆਪ ਦੀ ਰਾਜਧਾਨੀ ਜਾਣ ਤੋਂ ਰੋਕਿਆ ਜਾ ਰਿਹਾ ਹੈ ਔਰ ਉਹਨਾਂ ਨੂੰ ਰੋਕਣ ਲਈ ਜੇਸੀਬੀ ਨਾ ਉੱਥੇ ਪਹੁੰਚਣ ਦਿਓ, ਪੋਕਲੈਨਾਂ ਨਹੀਂ ਉੱਥੇ ਪਹੁੰਚਣ ਦਿਓ, ਇਹ ਸਾਰੇ ਆਰਡਰ ਤੁਸੀਂ ਕੱਢ ਰਹੇ ਹੋ। ਅੱਜ ਜਦ ਉਹਨਾਂ ਤੇ ਪੰਜਾਬ ਦੀ ਧਰਤੀ ਤੇ ਤੁਸੀਂ ਉਹਨਾਂ ਨੂੰ ਮਹਿਫੂਜ਼, ਸੁਰੱਖਿਅਤ ਨਹੀਂ ਰੱਖ ਸਕ ਰਹੇ, ਤੁਹਾਡੀ ਬਹੁਤ ਵੱਡੀ ਇਹ ਫੇਲਿਅਰ ਹੈ। You if you have any shame, ਬੇਸ਼ਰਮ ਹੋ, ਸ਼ੇਮ ਤਾਂ ਹੈ ਨਹੀਂ, ਮਗਰ ਤੁਹਾਡੇ ਜੇ ਮਾੜਾ ਮੋਟਾ ਕੋਈ ਨੈਤਿਕਤਾ ਰਹਿ ਗਈ, ਅਸਤੀਫਾ ਦਿਓ, ਕਿਉਂਕਿ ਪਰਚਾ ਤੁਹਾਡੇ ਤੋਂ ਦਰਜ ਨਹੀਂ ਹੋ ਰਿਹਾ, ਸ਼ੁਭ ਕਰਮ ਦਾ ਪੋਸਟਮਾਰਟਮ ਹੋ ਨਹੀਂ ਰਿਹਾ। ਪਿੱਛੋਂ ਗੋਲੀ ਵੱਜੀ ਆ, ਔਰ ਜਿਹਦੇ ਪਿੱਛੋਂ ਗੋਲੀ ਵੱਜੀ ਹੋਵੇ ਨਾ, ਉਹ ਕਦੇ ਹਰਿਆਣੇ ਦੀ ਧਰਤੀ ਤੇ ਨਹੀਂ ਸੀ, ਉੱਥੋਂ ਫਾਇਰ ਹੋਇਆ। ਔਰ ਹਰ ਰਿਪੋਰਟ ਇਹ ਗੱਲ ਕਹਿੰਦੀ ਆ ਕਿ ਪੋਸਟਮਾਰਟਮ ਤਦ ਹੋਊਗਾ ਜੇ ਐਫ ਆਈ ਆਰ ਹੋਊਗੀ, ਕਿਉਂਕਿ ਅਨਨੈਚੁਰਲ ਡੈਥ ਹੈ। ਔਰ ਤੁਸੀਂ ਤਿੰਨ ਦਿਨ ਲੱਗ ਗਏ ਆ, ਕਿਸ ਤਰੀਕੇ ਨਾਲ ਉਹਦੀ ਬਾਡੀ ਨੂੰ ਰੋਲ ਰਹੇ ਹੋ। ਤੁਸੀਂ ਕੀ ਸਮਝਦੇ ਹੋ ਕਿ ਹਰੇਕ ਦੀ ਕੀਮਤ ਲਾ ਕੇ ਮਸਲਾ ਹੱਲ ਹੋ ਜਾਣਾ? ਔਰ ਜੇ ਕੀਮਤ ਨਾਲ ਸਿਰਾਂ ਦੇ ਮੁੱਲ ਪਾ ਕੇ ਤੁਸੀਂ ਸਮਝੋਗੇ ਕਿ ਆਹ ਢਾਈ ਸੌ ਜਿਹੜੇ ਜ਼ਖਮੀ ਹੋਏ ਆ, ਜਾਨੀ ਮਾਲੀ ਨੁਕਸਾਨ ਹੋਇਆ, ਮੈਂ ਇਹਦਾ ਕੋਈ ਪਰਚਾ ਨਹੀਂ ਦਊਂਗਾ ਤੇ ਲੋਕ ਚੁੱਪ ਕਰ ਜਾਣਗੇ, ਕਦੇ ਨਹੀਂ। ਇਸ ਲਈ ਤੁਹਾਡੀ ਮਿਲੀ ਭੁਗਤ, ਤੁਹਾਡੀ ਟਾਊਟੀ, ਤੁਹਾਡਾ ਧੋਖਾ ਸਾਰਿਆਂ ਦੇ ਸਾਹਮਣੇ ਨੂੰ ਵੇਖਣ ਨੂੰ ਆ। ਔਰ ਮੈਂ ਫੇਰ ਅਪੀਲ ਕਰਦਾ ਕਿ ਹੁਣ ਮੈਂ ਅਖਬਾਰ 'ਚ, ਟੀਵੀ ਚੈਨਲਾਂ 'ਚ ਵੇਖ ਰਿਹਾ ਸੀਗਾ, ਹੁਣ ਤੁਸੀਂ ਜਾਗੇ ਹੋ। ਪ੍ਰਿਤਪਾਲ ਨੂੰ ਇੱਕੀ ਤਰੀਕ ਦੇ ਚੁੱਕ ਕੇ ਲੈ ਕੇ ਗਏ ਆ ਪ੍ਰੀਤਪਾਲ ਨੂੰ, ਇੱਕ ਗੁਰਸਿੱਖ ਅੰਮ੍ਰਿਤਧਾਰੀ ਜਿਹਦੀ ਕੇਸਾਂ ਦੀ, ਕਕਾਰਾਂ ਦੀ ਬੇਅਦਬੀ ਹੋਈ, ਜਿਹਦੀਆਂ ਜਬਾੜਾ ਤੋੜਤਾ, ਨੱਕ ਤੋੜਤਾ, ਬਾਹਾਂ ਲੱਤਾਂ ਤੋੜਤੀਆਂ। ਹੁਣ ਜਾ ਕੇ ਤੁਸੀਂ ਚਿੱਠੀ ਲਿਖੀ ਆ। ਤੁਸੀਂ ਹਲੇ ਵੀ ਮੈਂ ਅਪੀਲ ਕਰਦਾ ਕਿ ਕੋਈ ਸ਼ਰਮ ਕਰੋ ਨਾ, ਇਸ ਤਰੀਕੇ ਦਾ ਕਿਸਾਨੀ ਨਾਲ, ਦੇਸ਼ ਦੇ ਅੰਨਦਾਤਾ ਦੇ ਨਾਲ ਧੋਖਾ ਕਰੋ। ਸਿਰਫ ਤੇ ਸਿਰਫ ਜਿਹੜੀ ਦਿੱਲੀ ਦੀ ਤੇ ਹਰਿਆਣੇ ਦੀ ਸਰਕਾਰ ਨਾਲ ਤੁਸੀਂ ਇੱਕ ਫਰੈਂਡਲੀ ਮੈਚ, ਫਿਕਸਡ ਮੈਚ ਖੇਡ ਰਹੇ ਹੋ, ਉਹਦੇ ਖਾਤਰ ਪੰਜਾਬ ਦੇ ਕਿਸਾਨਾਂ ਨੂੰ, ਅੰਨਦਾਤਾ ਨੂੰ ਇਸ ਮੁਸ਼ਕਿਲ ਦੀ ਘੜੀ 'ਚ ਉਹਨਾਂ ਦਾ ਸਾਥ ਦਿਓ, ਉਹਨਾਂ ਨਾਲ ਧੋਖਾ ਨਾ ਕਰੋ। ਬਹੁਤ ਬਹੁਤ ਧੰਨਵਾਦ।